ਬਣਨਾ ਚਾਹੀਦਾ ਐਮਪੀ ਤੁਹਾਡੇ ਇਲਾਕੇ ਦਾ?
ਅਸੀਂ ਤਾਂ ਅਕਾਲੀ ਪੱਕੇ ਹਾਂ, ਪਰ
ਅਸੀਂ ਤਾਂ ਕੁਲਬੀਰ ਸਿੰਘ ਜੀਰੇ ਨੂੰ ਵੋਟਾਂ ਪਾਵਾਂਗੇ।
ਨਸ਼ਾ ਇਹਨਾਂ ਚ ਕਿਹਨਾਂ ਨੇ ਬੰਦ ਕਰਾਇਆ? ਨਾ ਅਕਾਲੀਆਂ ਕਰਾਇਆ, ਨਾ ਕੁਲਬੀਰ ਨਾ ਕਰਾਇਆ ਤੇ ਨਾ ਝਾੜੂ ਵਾਲਿਆਂ ਨੇ ਕਰਾਇਆ, ਨਾ ਕਿਹਨੇ ਕੀਤਾ ਕੁਛ। ਆਪਾਂ ਤਾਂ ਤਾਂ ਪਾਉਣੀਆਂ ਵੀ ਬਾਹਰ ਆਏਗਾ ਤੇ ਚਲੋ ਹੋਰੇ ਕੋਈ ਚੰਗਾ ਹੀ ਸੋਚੇਗਾ ਦੂਜਾ।
ਪਰ
ਵੀ ਆਰਐਸਐਸ ਦਾ ਬੰਦਾ ਵਾ, ਮੈਂ ਪ੍ਰੂਫ ਦੇਣਾ, ਲਿਆ ਕੇ ਦਿੰਦਾ, ਉਹ ਲਿਆ ਕੇ ਦੇਵੇ ਫਿਰ ਬੰਦਾ ਜਿਹਦੇ ਨਾਲ ਅੰਮ੍ਰਿਤਪਾਲ ਦੀ ਗੱਲ ਹੈ, ਉਹਦੇ ਨਾਲ ਗੱਲ ਕਰਾਵੇ ਵੀ ਇਸ ਬੰਦੇ ਨੇ ਇਹਨੂੰ ਖਿਲਾ ਰਿਹਾ।
ਮਿੱਤਰ ਪਿਆਰਿਓ, Khadoor ਸਾਹਿਬ ਹਲਕੇ ਦੇ ਪਿੰਡ ਮਲਸੀਆਂ ਕਲਾਂ ਚ ਕਾਫੀ ਸਾਰੇ ਇਹ ਭਰਾ ਨੇ ਜਿਹੜੇ ਇਹ ਸੱਥ ਦੇ ਵਿੱਚ ਇੱਥੇ ਬੈਠੇ ਨੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਰੁਝਾਨ ਹੈ, ਕੀ ਰੌਂ ਹੈ ਲੋਕਾਂ ਦਾ। ਬਾਈ ਜੀ, ਇਸ ਵਾਰ ਵੋਟਾਂ ਫਿਰ ਕਿੱਧਰ ਜਾ ਰਹੀਆਂ ਹੈ?
ਇਸ ਵਾਰ ਅੰਮ੍ਰਿਤਪਾਲ ਵੱਲ ਜ਼ਿਆਦਾ ਰੁਝਾਨ ਲੋਕਾਂ ਦਾ।
ਭਾਈ ਅੰਮ੍ਰਿਤਪਾਲ ਵੱਲ?
ਹਾਂਜੀ।
ਤੇ ਵਿਰਸਾ ਸਿੰਘ ਵਲਟੋਹਾ ਹੋਰੀ?
ਉਹਨਾਂ ਦਾ ਇੱਥੇ ਕੋਈ ਅਜੇ ਕੋਈ ਨਾਂ ਨਿਸ਼ਾਨ ਨਹੀਂ ਹੈਗਾ।
ਅੱਛਾ।
ਹਾਂਜੀ।
ਬਾਈ ਜੀ, ਤੁਹਾਨੂੰ ਕੀ ਲੱਗਦਾ ਹੈ?
ਅੰਮ੍ਰਿਤਪਾਲ ਵਾਲੇ ਹੀ ਸਾਰੇ ਜ਼ਿਆਦਾ।
ਅੰਮ੍ਰਿਤਪਾਲ ਵਾਲੀ?
ਹਾਂਜੀ।
ਤੁਹਾਡਾ ਕੀ ਹੈ ਜੀ?
ਅਸੀਂ ਤਾਂ ਆਪ ਅੰਮ੍ਰਿਤਪਾਲ ਨੂੰ ਹੀ ਪਾਵਾਂਗੇ ਜੀ ਐਤਕੀ।
ਅੰਮ੍ਰਿਤਪਾਲ ਨੂੰ ਪਾਓਗੇ?
ਹਾਂਜੀ ਭਾਈ।
ਅੰਮ੍ਰਿਤਪਾਲ ਨਹੀਂ।
ਹਾਂਜੀ। ਕੁਲਬੀਰ ਸਿੰਘ ਜੀਰਾ ਨੂੰ?
ਹਾਂਜੀ।
ਤੇ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਪਾਉਣੀ?
ਨਹੀਂ, ਉਹ ਅਸੀਂ ਪੁਰਾਣੇ ਪਾਰਟੀ ਨਾਲ ਜੁੜੇ ਹੋਏ ਹਾਂ, ਇਸ ਕਰਕੇ ਪਾਵਾਂਗੇ।
ਤੇ ਕੁਲਬੀਰ ਸਿੰਘ ਜੀਰਾ ਬਾਈ ਜੀ ਇਹ ਕਹਿ ਰਹੇ ਆ, ਜਿਨ੍ਹਾਂ ਇਹ ਭਾਈ ਸਾਹਿਬ ਹੋਰਾਂ ਨੇ ਕਿਹਾ ਵੀ ਅਸੀਂ ਕੁਲਬੀਰ ਸਿੰਘ ਜੀਰੇ ਨੂੰ ਵੋਟ ਪਾਉਣੀ ਹੈ, ਤੇ ਕੁਲਬੀਰ ਸਿੰਘ ਜੀਰਾ ਨੇ ਬਹੁਤ ਵੱਡਾ ਸਵਾਲ ਖੜਾ ਕੀਤਾ ਭਾਈ ਅੰਮ੍ਰਿਤਪਾਲ ਤੇ। ਉਹ ਕਹਿੰਦਾ ਵੀ ਵੇਖੋ, ਅੰਮ੍ਰਿਤਪਾਲ ਇਹ ਕਹਿੰਦਾ ਸੀ ਕਿ ਮੈਂ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਤਾਂ ਚੋਣਾਂ ਲੜਨੀਆਂ ਨਹੀਂ ਕਦੇ, ਤੇ ਕਹਿੰਦੇ ਵੀ ਹੁਣ ਉਸੇ ਸੰਵਿਧਾਨ ਦੀਆਂ ਚੋਣਾਂ ਭਾਈ ਅੰਮ੍ਰਿਤਪਾਲ ਕਿਉਂ ਲੜਨ ਲੱਗਿਆ?
ਉਹ ਇਸ ਕਰਕੇ ਲੜਨ ਲੱਗਾ ਹੈ ਵੀ ਜਨਤਾ ਇਹ ਚਾਹੁੰਦੀ ਹੈ ਵੀ ਉਹਨੂੰ ਇੱਕ ਵਾਰ ਬਾਹਰ ਕਢਾਇਆ ਜਾਵੇ। ਮੇਨ ਮੁੱਦਾ ਇਹ ਆ।
ਤੁਹਾਨੂੰ ਕੀ ਲੱਗਦਾ ਜੇਕਰ ਐਮਪੀ ਜਿੱਤ ਜਾਣ ਭਾਈ ਅੰਮ੍ਰਿਤਪਾਲ ਤੋਂ ਬਾਹਰ ਆ ਜਾਣਗੇ ਜੇਲ੍ਹ ਚੋਂ?
ਬਿਲਕੁਲ ਆਉਣਗੇ ਜੀ।
ਪਰ ਇੱਥੇ ਤਾਂ ਜਿਹੜੇ ਬਣੇ ਹੋਏ ਮੁੱਖ ਮੰਤਰੀ ਨੇ ਕੇਜਰੀਵਾਲ ਜਾਂ ਹੋਰ, ਉਹ ਵੀ ਜੇਲ੍ਹ 'ਚ ਨੇ।
ਉਹ ਚੀਜ਼ ਵੱਖਰੀ ਹੈ ਜੀ। ਉਹ ਤੇ ਕੋਈ ਮੇਨ ਕੇਸ ਤਾਂ ਨਹੀਂ ਨਾ। ਜੇ ਆਪਾਂ ਉਹ ਤੇ ਕੇਸ ਬਣਿਆ ਹੋਵੇ ਤੇ ਕੋਈ ਮੇਨ ਕੇਸ ਤੇ ਉਹ ਤਾਂ ਹੈਗਾ ਨਹੀਂਗਾ। ਉਹ ਤਾਂ ਇੱਕ ਪਾਰਟੀ ਤੌਰ ਤੇ ਉਹਨੂੰ ਅੰਦਰ ਕੀਤਾ ਵੀ ਉਹ ਬੰਦਾ ਤਾਂ ਨਾ ਚੁੱਕਿਆ ਜਾਵੇ।
ਨਹੀਂ, ਜਿਹੜੀ ਇਹਨਾਂ ਦੇ ਕੁਲਬੀਰ ਸਿੰਘ ਜੀਰਾ ਨੇ ਸਵਾਲ ਉਠਾਇਆ ਜਾਂ ਵਲਟੋਹਾ ਜਿਹੜਾ ਸਵਾਲ ਕਰ ਰਿਹਾ ਹੈ ਵੀ ਭਾਈ ਅੰਮ੍ਰਿਤਪਾਲ ਤਾਂ ਸੰਵਿਧਾਨ ਨੂੰ ਨਹੀਂ ਸੀ ਮੰਨਦੇ ਤੇ ਹੁਣ ਚੋਣਾਂ ਕਿਵੇਂ ਲੜ ਰਹੇ ਨੇ?
ਇਹ ਫਾਲਤੂ ਗੱਲਾਂ ਨੇ, ਫਾਲਤੂ ਗੱਲਾਂ। ਉਹਨਾਂ ਦੇ ਪੱਲੇ ਕੁਛ ਨਹੀਂਗਾ। ਉਹਨਾਂ ਦੇ ਕੋਲ ਹੋਰ ਕੋਈ ਗੱਲ ਕਰਨ ਮੈਨੀਫੈਸਟੋ ਕੋਈ ਨਹੀਂ, ਗੱਲ ਕਰਨ ਵਾਲੀ ਗੱਲ ਕੋਈ ਨਹੀਂ। ਤੇ ਹੁਣ ਉਹਨਾਂ ਮੁੱਦਾ ਤਾਂ ਬਣਾਉਣੇ ਬੋਲਣ ਦਾ ਵੀ ਇਹ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਬਹਿਣਾ ਉਹਨੇ ਹੈ ਨਹੀਂਗਾ।
ਭਾਈ ਸਾਹਿਬ, ਤੁਹਾਡੇ ਸਾਹਮਣੇ ਭਾਈ ਸਾਹਿਬ ਇਹ ਕਹਿ ਰਹੇ ਨੇ ਵੀ ਤੁਹਾਡੇ ਕੁਲਬੀਰ ਸਿੰਘ ਜੀਰੇ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ ਤੇ ਹੁਣ ਉਹ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਨੇ।
ਨਹੀਂ, ਚਲੋ ਇਹ ਤਾਂ ਕਹਿਣ ਦੀਆਂ ਗੱਲਾਂ, ਜਿਹੜਾ ਕੋਈ ਕਿਸੇ ਨਾਲ ਜੁੜਿਆ ਹੁੰਦਾ ਉਹਨੇ ਤਾਂ ਉਸ ਪੱਖ ਦੀ ਗੱਲ ਹੀ ਕਰਨੀ ਹੁੰਦੀ ਹੈ। ਬਾਕੀ ਸਾਨੂੰ ਤਾਂ ਨੌਜਵਾਨ ਮੁੰਡਾ ਹੈ ਤੇ ਇਲਾਕੇ ਦਾ ਕੋਈ ਗੱਲ ਕਰ ਸਕਦਾ ਉਹ। ਹਾਂਜੀ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਕੁਲਬੀਰ ਸਿੰਘ ਜੀਰਾ ਦੇ ਜਿੱਤਣ ਦੇ ਚਾਂਸ ਹੈਗੇ ਨੇ?
ਬਿਲਕੁਲ ਜੀ, ਹਰ ਇੱਕ ਨੂੰ ਆਸ ਤਾਂ ਹੁੰਦੀ ਹੈ।
ਅੱਛਾ, ਜਿਵੇਂ ਕਹਿ ਰਹੇ ਨੇ ਕਿ ਜੇਕਰ ਭਾਈ ਅੰਮ੍ਰਿਤਪਾਲ ਨੂੰ ਵੋਟ ਪੈਂਦੀ, ਉਹ ਐਮਪੀ ਬਣਦੇ ਨੇ ਤਾਂ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ। ਜੇਲ੍ਹ ਚੋਂ ਬਾਹਰ ਆ ਜਾਣਗੇ ਜਿੱਤ ਕੇ ਉਹ?
ਸਿਮਰਨਜੀਤ ਮਾਨ ਵੀ ਉਦੋਂ ਆਏ ਸੀ, ਆ ਸਕਦੇ ਆ।
ਪਰ ਆਪਾਂ ਇੱਧਰ ਵੀ ਪੁੱਛਦੇ ਹਾਂ, ਬਾਈ ਜੀ ਹੋਰ ਵੀ ਬੈਠੇ ਨੇ। ਬਾਈ ਜੀ, ਜੇਕਰ ਅੰਮ੍ਰਿਤਪਾਲ ਸਿੰਘ ਐਮਪੀ ਜਿੱਤ ਜਾਂਦੇ ਨੇ ਤਾਂ ਕੀ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ?
ਹਾਂਜੀ, ਬਿਲਕੁਲ ਆਉਣਗੇ। ਅੱਗੇ ਸਿਮਰਨਜੀਤ ਸਿੰਘ ਮਾਨ ਸੀ ਅੰਦਰ, ਉਹ ਵੀ ਬਾਹਰ ਹੀ ਆਏ ਆ, ਜਿੱਤ ਕੇ ਆਏ, ਇਹ ਵੀ ਜਿੱਤ ਕੇ ਬਾਹਰ ਆਉਣਗੇ, ਜ਼ਰੂਰ ਆਉਣਗੇ।
ਮਤਲਬ ਜਿਹੜਾ ਐਮਪੀ ਜਿੱਤ ਜਾਂਦਾ ਉਹ ਜੇਲ੍ਹ ਚੋਂ ਬਾਹਰ ਆ ਸਕਦਾ ਹੁੰਦਾ?
ਹਾਂਜੀ, ਆਏਗਾ, ਆਏਗਾ ਬਾਹਰ।
ਜਿਹੜਾ ਐਮਪੀ ਜਿੱਤ ਜਾਂਦਾ ਜੀ ਉਹ ਜੇਲ੍ਹ ਚੋਂ ਬਾਹਰ ਆਉਂਦਾ ਹੁੰਦਾ ਜੀ?
ਬਾਹਰ ਤਾਂ ਆਉਣਾ ਵੱਖਰੀ ਗੱਲ ਆ, ਪਰ ਐਰਕੀ ਜਿਹੜਾ ਗੱਲ ਹੈ ਨਾ, ਸਭ ਤੋਂ ਗੱਲ ਮੇਨ ਮੁੱਦਾ ਇਹ ਆ ਵੀ ਜਿਵੇਂ NSA ਲਾ ਕੇ ਸਰਕਾਰਾਂ ਇਹ ਸਿੱਖ ਕੌਮ ਨਾਲ ਇੰਨਾ ਧੱਕਾ ਕਰ ਰਹੀਆਂ, ਇਹ ਸਾਰਾ ਰੋਹ ਆ ਸਾਡੇ 'ਚ ਵੀ ਜੇ ਅੱਜ ਅਸੀਂ।
ਪਰ ਤੁਹਾਡੇ ਸਾਹਮਣੇ ਬਾਈ ਜੀ ਕਹਿ ਰਿਹਾ ਵੀ ਕੁਲਬੀਰ ਸਿੰਘ ਜੀਰਾ ਜਿਹੜਾ Congress ਦਾ ਉਮੀਦਵਾਰ ਹੈ ਉਹ ਸਹੀ ਹੈ ਤੇ ਉਹੀ ਫਾਇਦਾ ਕਰ ਸਕਦਾ, ਦੂਜੇ ਨਹੀਂ।
ਨਹੀਂ ਜੀ, ਉਹ ਤਾਂ ਫਿਰ ਜਿਹੜਾ ਕਿਸੇ ਨਾਲ ਜੁੜਿਆ ਹੋਵੇ ਉਹ ਤਾਂ ਉਹਦੇ ਨੂੰ ਹੀ ਸਹੀ ਕਹੇਗਾ, ਪਰ ਆਪਾਂ ਤੇ ਆਪਦੀ ਜ਼ਮੀਰ ਦੀ ਗੱਲ ਕਰਦੇ ਹਾਂ ਵੀ ਐਰਕੀ ਜਾਗਦੀ ਜ਼ਮੀਰ ਵਾਲੇ ਲੋਕ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਉਣਗੇ, ਜਿਹੜੇ ਜਾਗਦੀ ਜ਼ਮੀਰ ਵਾਲੇ। ਤੇ ਜਿਹੜੇ ਪਾਰਟੀਆਂ ਨਾਲ ਜੁੜੇ ਆ ਵੱਖੋ ਵੱਖਰੀਆਂ ਆਪੋ ਆਪਣੀਆਂ ਉਹਨਾਂ ਦੀ ਵਿਚਾਰ ਹੋ ਸਕਦੀ ਹੈ, ਪਰ ਸਭ ਤੋਂ ਜ਼ਿਆਦਾ ਵੋਟ ਐਰਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪੈਣੀ ਹੈ।
ਤੁਹਾਨੂੰ ਕੀ ਲੱਗਦਾ ਹੈ ਜੀ, ਕਿਹਦੇ?
ਤਾਂ ਅਸੀਂ ਇਹਨੂੰ ਹੀ ਵੋਟਾਂ ਪਾਉਣੀਆਂ ਅੰਮ੍ਰਿਤਪਾਲ ਨੂੰ, ਭਾਵੇਂ ਕੋਈ ਖਲੋਤੇ, ਜਿਹੜਾ ਮਰਜ਼ੀ ਵਿਰਸਾ ਆਟੋਵਾ ਖਲੋਤਾ ਜਾਂ ਦੂਜਾ ਖਲੋਤਾ, ਕਿਉਂਕਿ ਇਹਨੂੰ ਅੰਦਰ ਦਿੱਤਾ, ਇਹਦਾ ਗੁਨਾਹ ਕੀ ਆ? ਵੀ ਜਾਂ ਜਵਾਕਾਂ ਦਾ ਨਸ਼ਾ ਛਡਾਉਂਦਾ ਸੀ ਜਾਂ ਅੰਮ੍ਰਿਤ ਛਕਾਉਂਦਾ ਸੀ, ਤਾਂ ਕਰਕੇ ਆਪਾਂ ਤੇ ਇਸੇ ਕਰਕੇ ਪਾਉਣੇ ਵੀ ਉਹ ਚੰਗਾ ਕੰਮ ਕਰਦਾ ਸੀ, ਬਾਹਰ ਆਊਗਾ ਤੇ ਗਾਂਹ ਵੀ ਜਵਾਕਾਂ ਦਾ ਕੋਈ ਚੰਗਾ ਸੋਚੂਗਾ। ਤੇ ਇਹ ਜਿਹੜੇ ਦੂਜੇ ਬਣਦੇ, ਇਹਨਾਂ ਤਾਂ ਪੈਸੇ ਬਣਾਉਣੇ ਆ।
ਤੁਹਾਡੇ ਸਾਹਮਣੇ ਭਾਈ ਸਾਹਿਬ ਕਹਿ ਰਹੇ ਨੇ ਕੁਲਬੀਰ ਜੀਰਾ ਵਧੀਆ ਉਮੀਦਵਾਰ ਆ ਤੇ ਉਹ ਫਾਇਦਾ ਕਰੂਗਾ।
ਜੇ ਸਾਰੇ ਵਧੀਆ ਹੋਣ ਫਿਰ ਸਾਰਾ ਮੁਲਕ ਹੀ ਉਹਨੂੰ ਵੋਟਾਂ ਪਾ ਦੇਵੇ। ਜਿਹੜਾ ਪਾਰਟੀ ਦਾ ਉਹਨੇ ਤਾਂ ਆਪਦੀ ਪਾਰਟੀ ਦੀ ਗੱਲ ਹੀ ਕਰਨੀ ਹਰ ਇੱਕ ਨੇ।
ਤੁਹਾਨੂੰ ਕੀ ਲੱਗਦਾ ਕੁਲਬੀਰ ਜੀਰਾ ਠੀਕ ਬੰਦਾ ਨਹੀਂਗਾ?
ਆਪਦੇ ਘਰ ਸਾਰੇ ਠੀਕ ਆ ਜੀ, ਆਪਦੇ ਘਰ ਤਾਂ ਸਾਰੇ ਠੀਕ।
ਨਹੀਂ, ਤੁਸੀਂ ਕੁਲਬੀਰ ਜੀਰੇ ਨੂੰ ਕਿਉਂ ਨਹੀਂ ਵੋਟ ਪਾਉਂਦੇ? ਮਤਲਬ ਤੁਹਾਨੂੰ ਲੱਗਦਾ ਕਿ ਉਹ ਉਮੀਦਵਾਰ ਸਹੀ ਨਹੀਂ?
ਨਹੀਂ, ਅਸੀਂ ਨਹੀਂ ਵੋਟ ਪਾਉਂਦੇ।
ਭਾਈ ਸਾਹਿਬ, ਉਹ ਭਾਈ ਸਾਹਿਬ ਕਹਿ ਰਹੇ ਨੇ ਵੀ ਕੁਲਬੀਰ ਜੀਰਾ ਜਿਹੜਾ ਉਹ ਸਹੀ ਉਮੀਦਵਾਰ ਨਹੀਂ ਹੈ।
ਚਲੋ ਉਹ ਤਾਂ ਇਸੇ ਤਰ੍ਹਾਂ ਹੀ ਆ, ਕੋਈ ਕਿਸੇ ਨੂੰ ਚੰਗਾ ਕਹਿ ਸਕਦਾ, ਕੋਈ ਮਾੜਾ ਕਹਿ ਸਕਦਾ, ਪਰ ਅਸੀਂ ਤਾਂ ਨਹੀਂ ਕਹਿ ਸਕਦੇ।
ਤੁਸੀਂ ਕਿਉਂ ਨਹੀਂ ਕਹਿ ਸਕਦੇ?
ਕਿਉਂਕਿ ਅਸੀਂ ਪਾਰਟੀ ਨਾਲ ਜੁੜੇ ਹੋਏ ਆ।
ਤੁਸੀਂ ਪਾਰਟੀ Congress ਨਾਲ ਜੁੜੇ ਹੋ, ਕਿਉਂ ਜੁੜੇ ਹੋ?
ਸ਼ੁਰੂ ਤੋਂ ਹੀ ਅਸੀਂ ਤਾਂ ਸਾਡੀਆਂ ਰਿਸ਼ਤੇਦਾਰੀਆਂ ਵੀ ਆ, 100 ਗੱਲਾਂ ਨੇ।
ਅੱਛਾ, ਰਿਸ਼ਤੇਦਾਰੀਆਂ ਕਰਕੇ ਪਾਰਟੀ ਨਾਲ ਜੁੜੇ ਹੋ?
ਨਹੀਂ, ਅਸੀਂ ਤਾਂ ਪ੍ਰਚਾਰ ਵੀ ਉਹਨਾਂ ਦਾ ਕਰਦੇ ਆ।
ਨਹੀਂ, ਪ੍ਰਚਾਰ ਕਰਦੇ ਹੋ, ਕਿਉਂ ਕਰਦੇ ਹੋ? ਕਾਰਨ ਕੀ ਹੈ Congress ਦੇ ਪ੍ਰਚਾਰ ਦਾ?
ਉਹ ਇਹੀ ਜਿਵੇਂ ਮਤਲਬ ਵੀ ਬਾਰਡਰ ਖੁਲਾਉਣ ਦੀ ਗੱਲ ਕਰਦੇ ਆ, ਇੱਧਰ ਹੁਸੈਨੀ ਵਾਲਾ, ਇੱਧਰ ਆਪਣਾ ਜਿਵੇਂ ਆਪਣਾ
ਜਿਹੜੀ ਗੱਲ ਕੁਲਬੀਰ ਜੀਰੇ ਨੇ ਭਾਈ ਅੰਮ੍ਰਿਤਪਾਲ ਬਾਰੇ ਬੋਲੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਉਹਨੇ ਕਿਹਾ ਵੀ ਅੰਮ੍ਰਿਤਪਾਲ ਦਾ ਹੁਣ ਪਤਾ ਲੱਗਣਾ ਕਿ ਉਹ ਬਾਣੇ ਦਾ ਕਿੰਨਾ ਸਿੱਖ ਆ। ਕੁਲਬੀਰ ਜੀਰਾ ਕਹਿੰਦਾ ਵੀ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦੇ ਸੀ ਭਾਈ ਅੰਮ੍ਰਿਤਪਾਲ, ਤੇ ਹੁਣ ਸੰਵਿਧਾਨ ਮੁਤਾਬਕ ਕਾਗਜ਼ ਭਰ ਕੇ ਸੰਵਿਧਾਨ ਮੁਤਾਬਕ ਚੋਣਾਂ ਲੜਨਗੇ ਔਰ ਹੁਣ ਪਤਾ ਲੱਗੂਗਾ ਵੀ ਉਹ ਆਪਦੇ ਬੋਲਾਂ ਦੇ ਪੱਕੇ ਨੇ ਕਿ ਕੱਚੇ ਨੇ। ਕੁਲਬੀਰ ਜੀਰੇ ਦੀ ਇਸ ਗੱਲ ਨਾਲ ਸਹਿਮਤ ਹੋ ਕਿ ਨਹੀਂ?
ਨਹੀਂ, ਇਸ ਗੱਲ ਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਕਿਉਂ, ਕਮੈਂਟ ਕਿਉਂ ਨਹੀਂ?
ਨਹੀਂ।
ਕਮੈਂਟ ਤਾਂ ਕਰਨਾ ਚਾਹੀਦਾ।
ਨਹੀਂ ਨਹੀਂ।
ਇਹਦਾ ਡਬਲ ਪੋਜੀਸ਼ਨ ਹੋ ਗਈ ਨਾ, ਕੁਲਬੀਰ ਜੀਰੇ ਨਾਲ ਤੁਸੀਂ ਖੜੇ ਹੋ ਤੇ ਕਮੈਂਟ ਕਰਨਾ ਨਹੀਂ ਚਾਹੁੰਦੇ।
ਨਹੀਂ ਨਹੀਂ।
ਉਹਦੀ ਗੱਲ ਸਹੀ ਨਹੀਂ ਲੱਗਦੀ?
ਗੱਲ ਸਹੀ ਹੈ ਉਹਦੀ, ਪਰ ਮੈਂ ਉਹਦੇ ਉਲਟ ਗੱਲ ਨਹੀਂ ਕਰ ਸਕਦਾ ਕੋਈ। ਹਾਂਜੀ।
ਹਾਂਜੀ, ਤੁਹਾਨੂੰ ਕੀ ਲੱਗਦਾ ਹੈ ਜੀ, ਕਿਹੜਾ ਉਮੀਦਵਾਰ ਤੁਹਾਡੇ ਹਲਕੇ 'ਚ ਇਸ ਵਾਰ ਲਿਆਉਣ ਦੀ ਲੋੜ ਹੈ?
ਸਾਡੇ ਹਲਕੇ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣ ਦੀ ਲੋੜ ਹੈ ਜੀ।
ਅੱਛਾ।
ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਵਿਰਸਾ ਸਿੰਘ ਵਲਟੋਹਾ ਜੀ, ਕਿੰਨੇ ਸਾਲ ਅਸੀਂ ਇੱਥੇ ਉਹ ਆਇਆ ਨਹੀਂ, ਅਸੀਂ ਜਾਣਦੇ ਨਹੀਂ ਉਹਨੂੰ, ਤੇ ਵੋਟ ਕਿਵੇਂ ਪਾ ਦਾਂਗੇ ਉਧਰ? ਬਿਲਕੁਲ ਨਹੀਂ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ।
ਪਰ ਜਿਹੜਾ ਸਵਾਲ ਭਾਈ ਅੰਮ੍ਰਿਤਪਾਲ ਦੇ ਉੱਪਰ ਉਠਾ ਰਹੇ ਆ ਵਿਰਸਾ ਸਿੰਘ ਵਲਟੋਹਾ ਤੇ ਕੁਲਬੀਰ ਜੀਰਾ ਵੀ ਉਹ ਤਾਂ ਆਪਦੀਆਂ ਗੱਲਾਂ ਦੇ ਉਲਟ ਹੋ ਗਏ, ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦੇ ਸੀ, ਚੋਣਾਂ ਨਾ ਲੜਨ ਦੀ ਗੱਲ ਕਰਦੇ ਸੀ, ਪਰ ਹੁਣ ਉਹ ਚੋਣਾਂ ਲੜਨ ਲੱਗ ਪਏ ਨੇ, ਸੰਵਿਧਾਨ ਨੂੰ ਮੰਨਣ ਲੱਗ ਪਏ ਨੇ।
ਹਾਂਜੀ, ਇਹ ਵਿਰਸਾ ਸਿੰਘ ਵਲਟੋਹਾ ਜੀ ਪਹਿਲਾਂ ਉਹਨਾਂ ਦਾ ਸਮਰਥਨ ਦਿੰਦੇ ਜਦੋਂ ਕੁਝ ਨਹੀਂ ਸੀ, ਕਹਿੰਦੇ ਅਸੀਂ ਇਹਨਾਂ ਦੇ ਨਾਲ ਆ, ਅਸੀਂ ਇੱਕ ਥਾਪੜ ਕੇ ਨਾਲ ਖੜੇ ਨਾਲ ਖੜੇ। ਅੱਜ ਕਿਉਂ ਆਪਸੇ ਜੇ ਹੋ ਗਏ ਵੱਖ ਜੀ ਇਸ? ਹਾਂਜੀ।
ਅੱਛਾ ਭਾਈ ਸਾਹਿਬ, ਇੱਕ ਵੱਡਾ ਸਵਾਲ ਵਿਰਸਾ ਸਿੰਘ ਵਲਟੋਹਾ ਨੇ ਭਾਈ ਅੰਮ੍ਰਿਤਪਾਲ ਤੇ ਉਠਾਇਆ। ਉਹ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਦਾ ਨਾਂ ਜਿਹੜਾ ਹੈ ਉਹ ਐਲਾਨ ਕੀਤਾ ਜਿਹੜੇ ਬੰਦੇ ਨੇ, ਉਹ ਆਰਐਸਐਸ ਦਾ ਬੰਦਾ, ਤੇ ਉਹ ਕਹਿੰਦਾ ਵਿਰਸਾ ਸਿੰਘ ਵਲਟੋਹਾ ਵੀ ਭਾਈ ਅਮਰ ਸਿੰਘ ਦੇ ਨਾਂ ਦਾ ਤਾਂ ਐਲਾਨ ਹੀ ਆਰਐਸਐਸ ਕਰ ਰਹੀ ਹੈ।
ਉਹ ਤਾਂ ਠੀਕ ਹੈ, ਉਹਨਾਂ ਆਖਿਆ ਇਹ ਇੱਕ ਬਹਾਨੇਬਾਜ਼ੀ ਗੱਲ ਕਰਦੇ ਨੇ। ਉਹ ਅਕਾਲੀਏ ਬੋਲਦੇ ਵੀ ਅਸੀਂ ਇਹਨੂੰ ਆਫਰ ਦਿੱਤੀ ਸੀ ਵੀ ਸਾਡੇ ਵੱਲੋਂ ਖਲੋ, ਇਹਨੇ ਨਹੀਂ ਖਲੋਤਾ ਤੇ ਹੁਣ ਖਲੋਤਾ। ਉਹਨੇ ਦੂਜਾ ਆਪਣੇ ਗੱਲ ਕਰਦਾ ਸੀ, ਉਹ ਆਂਦਾ ਸੀ ਮੈਂ ਜਿੱਥੇ ਬਦਬੂ ਆਉਂਦੀ ਹੈ ਕਿ ਪਹਿਲੇ ਬਦਬੂ ਬਹੁਤ ਜ਼ਿਆਦਾ, ਮੈਂ ਉਹਦੇ ਨਾਲ ਨਹੀਂ ਖਲੋਣਾ। ਜਿੱਥੇ ਅੱਗ ਬਲਦੀ ਸੇਕ ਪਹਿਲਾਂ ਹੀ ਬੜਾ, ਉੱਥੇ ਮੈਂ ਨਹੀਂ ਖਲੋਣਾ। Azad ਖਲੋਤਾ ਠੀਕ ਹੈ, ਉਹਦੇ ਵਿੱਚ ਕੋਈ
ਨਹੀਂ। ਇੱਕ ਗੱਲ ਵਿਰਸਾ ਵਲਟੋਹਾ ਨੇ ਹੋਰ ਬਹੁਤ ਵੱਡੀ ਕਹੀ ਆ। ਉਹ ਕਹਿੰਦਾ ਵੇਖੋ ਜੀ, ਭਾਈ ਅੰਮ੍ਰਿਤਪਾਲ ਜਿਹੜਾ ਹੈ ਉਹ ਪੁਲਿਸ ਦੇ ਅੱਗੇ ਲੱਗ ਲੱਗ ਕੇ ਭੱਜਿਆ ਫਿਰਿਆ ਤੇ ਬਾਅਦ ਚ ਕਹਿੰਦਾ ਆਤਮ ਸਮਰਪਣ ਕੀਤਾ, ਸਰੈਂਡਰ ਕੀਤਾ, ਆਪਦੇ ਆਪ ਨੂੰ ਪੇਸ਼ ਕੀਤਾ। ਕਹਿੰਦਾ ਜਿਹੜਾ ਬੰਦਾ ਪੁਲਿਸ ਦੇ ਅੱਗੇ ਆਤਮ ਸਮਰਪਣ ਕਰਦਾ ਤੇ ਸਰੈਂਡਰ ਕਰਦਾ ਤੇ ਉਹ ਬਹਾਦਰ ਯੋਧਾ ਕਿਵੇਂ ਹੋ ਸਕਦਾ ਹੈ? ਵਿਰਸਾ ਵਲਟੋਹਾ ਕਹਿੰਦਾ।
ਨਹੀਂ, ਵੇਖੋ, ਉਹਨਾਂ ਦੇ ਆਖਣ ਨਾਲ ਕੁਝ ਨਹੀਂ ਹੋਣਾ, ਇਹ ਜਨਤਾ ਨੇ ਕਰਨਾ ਜੋ ਕੁਝ ਕਰਨਾ। ਆਪਾਂ ਇਸ ਬਹਿਸ ਵਿੱਚ ਕਿਉਂ ਜਨਤਾ ਨੇ ਸੋਚਣਾ, ਇਹ ਇੱਕ ਵਿਰਸੇ ਵਲਟੋਹੇ ਦੇ ਆਖਣ ਥੋੜੀ ਗੱਲ ਬਣ ਜਾਣੀ। ਜਿਹੜਾ ਕਿੰਨੀ ਵੋਟ ਸਾਡੇ ਹਲਕੇ ਦੀ ਘੱਟੋ ਘੱਟ ਕਿੰਨੀ ਹੋਏਗੀ ਅੰਦਾਜ਼ਾ ਤੁਹਾਡੇ?
ਇਸ ਹਲਕੇ ਦੀ।
ਲਗਭਗ 8-9 ਲੱਖ ਵੋਟ ਤਾਂ ਹੋਣੀ।
8-9 ਲੱਖ, ਜੇ ਉਹ 6 ਲੱਖ ਵੋਟ ਲੈ ਜਾਂਦਾ ਹੈ ਤੇ ਉਹ ਵਿਰਸਾ ਵਲਟੋਹਾ ਉਹਦੇ ਬਰਾਬਰ ਕੀ ਹੋਇਆ? ਜਿੱਤਣਾ ਤਾਂ ਉਹਨੇ ਹੀ ਹੈ, ਇਹ ਤੇ ਦੂਜੀ ਗੱਲ ਹੀ ਨਹੀਂ ਰਹਿ ਗਈ।
ਮਤਲਬ ਤੁਹਾਡੀ ਨਜ਼ਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੁਹਾਡੇ ਇਲਾਕੇ ਤੋਂ ਜਿੱਤ ਚੁੱਕੇ ਆ?
ਬਿਲਕੁਲ ਬਿਲਕੁਲ ਜੀ।
ਜਿੱਤ ਚੁੱਕੇ ਆ?
ਹਾਂਜੀ ਹਾਂਜੀ।
ਐਲਾਨ ਹੋ ਗਿਆ ਤੁਹਾਡੇ ਵੱਲੋਂ?
ਬਿਲਕੁਲ, ਸਾਡੇ ਵੱਲੋਂ ਐਲਾਨ ਹੈ।
ਅੱਛਾ।
ਹਾਂ।
ਇੱਧਰ ਇੱਕ ਭਾਈ ਸਾਹਿਬ ਹੋਰ ਰਹਿ ਗਏ ਸੀਗੇ।
ਵੇਖੋ ਉਹਦੀ ਕਿਸਮਤ ਦਾ ਮਾਲਕ ਹੈ।
ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਤੁਹਾਡੇ ਹਲਕੇ 'ਚ ਇਸ ਵਾਰ ਜਿੱਤਣਾ ਚਾਹੀਦਾ?
ਵੇਖੋ ਜੀ, ਅਸੀਂ ਤਾਂ ਅਕਾਲੀਆਂ ਨਾਲ ਵੀ ਰਹੇ ਹਾਂ, Congress ਨਾਲ ਵੀ ਰਹੇ ਹਾਂ, ਆਪ ਨੂੰ ਵੀ ਵੋਟਾਂ ਪਾਈਆਂ, ਪਰ ਇਸ ਟਾਈਮ ਅਸੀਂ ਅੰਮ੍ਰਿਤਪਾਲ ਦੇ ਨਾਲ ਹਾਂ, ਹੁਣ ਸਮਰਥਨ ਦਿਆਂਗੇ। ਹਾਂ।
ਅੰਮ੍ਰਿਤਪਾਲ ਦੇ ਨਾਲ ਕਿਉਂ?
ਵਧੀਆ ਵਧੀਆ ਕੰਮ ਕਰੇਗਾ, ਮਤਲਬ ਮਾੜਾ ਬੰਦਾ ਨਹੀਂ ਗਾ, ਮੁੰਡਿਆਂ ਨੂੰ ਸਿੱਧੇ ਬੰਨੇ ਲਾਉਂਦਾ ਹੈ, ਅੰਮ੍ਰਿਤ ਛਕਾਉਂਦਾ ਹੈ, ਨਸ਼ਿਆਂ ਤੋਂ ਦੂਰ ਕਰਨ ਡਿਆ, ਸੇਧ ਦੇਣ ਡਿਆ ਬੱਚਿਆਂ ਨੂੰ, ਨਵੇਂ ਜਨਰੇਸ਼ਨ ਨੂੰ। ਸਾਡੇ ਵਾਸਤੇ ਬਹੁਤ ਵਧੀਆ।